ਜਲੰਧਰ ਦੇ ਕੁੱਲੜ ਪੀਜ਼ਾ ਜੋੜੇ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਦੇ ਵੱਲੋਂ ਇਸ ਮਾਮਲੇ ਸੰਬੰਧੀ ਵਾਇਰਲ ਵੀਡੀਓ ਨੂੰ ਰੋਕਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਉੱਥੇ ਹੀ ਕੁਝ ਵੱਡੀਆਂ ਅਪਡੇਟ ਵੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਜਿੱਥੇ ਆਏ ਦਿਨ ਵੱਡੇ ਖੁਲਾਸੇ ਹੋ ਰਹੇ ਨੇ ਅਤੇ ਉੱਥੇ ਹੀ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕੁੱਲੜ ਪੀਜ਼ਾ ਮਾਮਲੇ ਨੂੰ ਲੈ ਕੇ ਹੁਣ ਤੱਕ ਦੀ ਕਾਰਵਾਈ ਨੂੰ ਲੈ ਕੇ ਐਸਪੀ ਨਿਰਮਲ ਸਿੰਘ ਨੇ ਦੱਸਿਆ ਕਿ ਕੇਸ ਦੇ ਵਿੱਚ ਹਜੇ ਤੱਕ ਦੋ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਟੈਕਨੀਕਲ ਤੌਰ ਤੇ ਕੁਝ ਰਿਪੋਰਟਾਂ ਵੀ ਇਸ ਦੀਆਂ ਆਉਣੀਆਂ ਬਾਕੀ ਨੇ ਅਤੇ ਲਗਾਤਾਰ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਗ੍ਰਿਫਤਾਰ ਕੀਤੀ ਗਈ ਲੜਕੀ ਦੇ ਪਰਿਵਾਰ ਨੇ ਆਰੋਪ ਲਗਾਇਆ ਕਿ ਕੁੱਲੜ ਪੀਜ਼ਾ ਕਪਲ ਨੇ ਇੱਕ ਦਿਨ ਉਹਨਾਂ ਦੀ ਲੜਕੀ ਦਾ ਮੋਬਾਈਲ ਆਪਣੇ ਕੋਲ ਰੱਖਿਆ ਸੀ ਅਤੇ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਨੇ ਕਪਲ ਨੂੰ ਬੁਲਾਇਆ ਹੈ, ਪਰ ਇਸ ਪਰ ਉਹ ਕਿਸੇ ਕਾਰਨਵਸ਼ ਨਹੀਂ ਆ ਸਕੇ ਅਤੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਵੀਡੀਓ ਵਾਇਰਲ ਹੋਈ ਸੀ, ਉਸ ਤੋਂ ਬਾਅਦ ਫਿਰ ਮਾਮਲਾ ਦਰਜ ਹੋਇਆ ਕੁੱਲੜ ਪੀਜ਼ਾ ਵਿੱਚ, ਤੇ ਫਿਲਹਾਲ ਕੀ ਅਪਡੇਟ ਚੱਲਦਾ ਪਿਆ ਉਸ ਵਿੱਚ?
ਦੇਖੋ, ਮਿਤੀ ਵੀਹ ਨੌ ਤੇਈ ਨੂੰ ਅਹ, ਰੂਹ ਨੂਰ ਕੌਰ, ਕੇਅਰ ਆਫ ਕੁੱਲੜ ਪੀਜ਼ਾ, ਉਹਨਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਹੈਗੀ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਨੱਬੇ ਨੰਬਰ ਐਫ ਆਈ ਆਰ ਜਿਹੜੀ ਹੈ ਰਜਿਸਟਰ ਹੋਈ ਸੀਗੀ। ਦੋ ਉਸੇ ਹੀ ਐਫ ਆਈ ਆਰ ਦੀ ਤਫਤੀਸ਼ ਦੇ ਦੌਰਾਨ ਅ, ਇੱਕ ਲੜਕੀ ਜਿਹਦਾ ਕਲਪਨਿਕ ਨਾਮ ਸੋਨੀ ਹੈ, ਉਹਨੂੰ ਅਸੀਂ ਜਿਹੜਾ ਹੈਗਾ ਵੀਹ ਨੌ ਨੂੰ ਅ, ਗ੍ਰਿਫਤਾਰ ਕੀਤਾ ਸੀਗਾ ਔਰ ਉਹਨਾਂ ਦੀ ਪੁੱਛਗਿੱਛ ਦੇ ਬਾਅਦ ਔਰ ਜੋ ਸਾਡੇ ਕੋਲੇ ਟੈਕਨੀਕਲ ਐਵੀਡੈਂਸ ਆਇਆ ਸੀਗਾ, ਉਹਦੇ ਅਕੋਰਡਿੰਗਲੀ ਇਸ ਮੁਕੱਦਮੇ ਦੇ ਵਿੱਚ ਤੇਈ ਨੌ ਨੂੰ ਤੇਈ ਨੌ ਨੂੰ ਇੱਕ ਦੂਸਰੀ ਲੜਕੀ ਪਲਕ ਦੀ ਜਿਹੜੀ ਹੈਗੀ ਸੀ ਉਹ ਗ੍ਰਿਫਤਾਰੀ ਹੋਈ ਸੀਗੀ। ਜੋ ਹੁਣ ਤੱਕ ਦੀ ਤਫਤੀਸ਼ ਜਿਹੜੀ ਕਿ ਅ, ਕੀਤੀ ਗਈ ਹੈਗੀ ਪੁਲਿਸ ਵੱਲੋਂ, ਉਹਦੇ ਵਿੱਚ ਜਿਹੜਾ ਇਹ ਆਇਆ ਹੈਗਾ ਕਿ ਇਹ ਜਿਹੜੀ ਵੀਡੀਓ ਹੈਗੀ ਆ, ਉਹਦੇ ਸੰਬੰਧ ਵਿੱਚ ਜਿੰਨਾ ਵੀ ਸਾਡੇ ਕੋਲ ਟੈਕਨੀਕਲ ਐਵੀਡੈਂਸ ਅਸੀਂ ਇਕੱਠੀ ਕੀਤੀ ਹੈ, ਉਹਦੇ ਵਿੱਚ ਫਿਲਹਾਲ ਹਜੇ ਦੋ ਕਲਪਰੇਟ ਜਿਹੜੇ ਹੈਗੇ ਨੇ ਉਹ ਮੇਨ ਸਾਹਮਣੇ ਆਏ ਹੈਗੇ ਨੇ ਤੇ ਉਹ ਜਿਹੜੀ ਬਾਕੀ ਇਨਵੈਸਟੀਗੇਸ਼ਨ ਹੈਗੀ ਹੈ, ਕੁਝ ਜਿਹੜੀਆਂ ਰਿਪੋਰਟਸ ਨੇ ਸਾਡੀਆਂ ਐਫ ਐਸ ਐਲ ਤੋਂ ਜਿਹੜੀਆਂ ਪੈਂਡਿੰਗ ਨੇ, ਉਹ ਆਉਣੀਆਂ ਬਾਕੀ ਹੈਗੀਆਂ।
ਨਿਰਮਲ ਸਰ, ਇੱਕ ਬਿਆਨ ਵੀ ਆਇਆ ਸੀ, ਜਿਹੜੇ ਤੁਸੀਂ ਪਹਿਲੇ ਜਿਹੜੀ ਪਹਿਲੀ ਗ੍ਰਿਫਤਾਰੀ ਹੋਈ ਸੀ, ਉਹਨਾਂ ਦੇ ਪਰਿਵਾਰ ਦਾ ਇੱਕ ਬਿਆਨ ਆਇਆ ਸੀ, ਕਹਿੰਦੇ ਕਿ ਇੱਕ ਮਹੀਨੇ ਵਾਸਤੇ ਕੰਮ ਕੀਤਾ ਸੀ ਕੁੜੀ ਨੇ, ਅਠਾਰਾਂ ਸਾਲ ਦੀ ਉਮਰ ਹੈ, ਤੇ ਕਹਿੰਦੇ ਇੱਕ ਦਿਨ ਵਾਸਤੇ ਫੋਨ ਸਾਰਾ ਦਿਨ ਇਹਨਾਂ ਦੇ ਕੋਲ ਰਿਹਾ ਸੀ, ਉਸ ਦਿਨ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਹੈਗਾ ਇਹ ਉਹ ਜਾਣਨ। ਕੁਛ ਇੱਦਾਂ ਦੀ ਤੁਹਾਡੇ ਕੋਲ ਆਈ ਗੱਲ?
ਇਹ ਗੱਲ ਜਿਵੇਂ ਹੁਣ ਤੁਸੀਂ ਮੈਨੂੰ ਦੱਸੀ ਹੈ, ਇੱਦਾਂ ਹੀ ਮੇਰੇ ਵੀ ਸੁਣਨ ਦੇ ਵਿੱਚ ਇਹ ਆਈ ਹੈਗੀ ਹੈ। ਫਿਲਹਾਲ ਉਹ ਬੱਚੀ ਨੂੰ ਮੈਂ ਪੁੱਛਗਿੱਛ ਵੀ ਕੀਤੀ ਸੀਗੀ ਤੇ ਜਿਹੜੀ ਇਹ ਉਹਨਾਂ ਦਾ ਹੈਗਾ ਕਿ ਵੀ ਇੱਕ ਦਿਨ ਕੰਮ ਕੀਤਾ, ਹੋ ਸਕਦਾ ਫੋਨ ਵਾਲਾ, ਇਹ ਜਿਹੜਾ ਮੇਨ ਕਪਲ ਹੈਗਾ ਵਾ, ਉਹਨਾਂ ਨੂੰ ਵੀ ਮੈਂ ਕਾਲ ਕੀਤੀ ਹੈਗੀ, ਲੇਕਿਨ ਉਹ ਅੱਜ ਆਏ ਨਹੀਂ ਹੈਗੇ। ਐਕਚੁਅਲ ਮੈਂ ਅੱਜ ਬਾਹਰ ਸੀ, ਹੁਣੇ ਆਇਆ। ਉਹਨਾਂ ਤੋਂ ਵੀ ਅਸੀਂ ਕ੍ਰਾਸ ਚੈੱਕ ਕਰ ਲਾਂਗੇ ਜਿਹੜਾ ਤੁਹਾਡਾ ਸਵਾਲ ਹੈਗਾ ਪ੍ਰੋਪਰਲੀ।
ਨਿਰਮਲ ਸਰ, ਫੋਨ ਤੁਸੀਂ ਹੁਣ ਚੈੱਕ ਕੀਤਾ ਹੋਣਾ, ਲੱਗਦਾ ਹੈ ਕੁਛ ਇਸ ਤਰ੍ਹਾਂ ਦਾ ਕਿ ਲੜਕੀ ਵੱਲੋਂ ਹੀ ਲੜਕੀ ਵੱਲੋਂ ਮੈਸੇਜ ਭੇਜਿਆ ਗਿਆ ਸੀਗਾ ਜਾਂ ਵੀਡੀਓ ਵੀ ਵਾਇਰਲ ਕੀਤੀ ਗਈ ਹੈ, ਕੁਛ ਇੱਦਾਂ ਦਾ?
ਦੇਖੋ, ਜਿੰਨੇ ਵੀ ਹੁਣ ਤੱਕ ਦੀ ਟੈਕਨੀਕਲ ਐਵੀਡੈਂਸ ਆਈ ਹੈ, ਫਿਲਹਾਲ ਅਜੇ ਮੈਸੇਜ ਦੇ ਉੱਤੇ ਹੈ। ਜਿਹੜੀ ਕਲੈਰਿਟੀ ਹੈਗੀ ਆ, ਉਹ ਅਜੇ ਹੋਣੀ ਬਾਕੀ ਹੈਗੀ ਹੈ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਕੋਲ ਐਫਐਸਐਲ ਦੀ ਪ੍ਰੋਪਰਲੀ ਰਿਪੋਰਟ ਨਹੀਂ ਆਉਂਦੀ ਹੈਗੀ, ਉਨੀ ਦੇਰ ਤੱਕ ਆਪਾਂ ਕਿਸੇ ਵੀ ਗੱਲ ਨੂੰ ਇਮੀਡੀਏਟਲੀ ਕਲੈਰੀਫਾਈ ਨਹੀਂ ਕਰ ਸਕਦੇ।
ਸਰ, ਇਹ ਵੀ ਗੱਲ ਆਈ ਸੀ ਕਿ ਜਿਹੜੀ ਕੁੜੀ ਅ, ਗ੍ਰਿ- ਇਸ ਸਮੇਂ ਗ੍ਰਿਫਤ 'ਚ ਹੈਗੀ, ਉਹਦੀ ਤਬੀਅਤ ਖਰਾਬ ਹੋ ਗਈ ਸੀ, ਕੁਛ ਹੋਇਆ ਸੀ ਇਸ ਤਰ੍ਹਾਂ ਦਾ ਵੀ?
ਦੇਖੋ, ਬੱਚਾ ਕੋਈ ਵੀ ਆ, ਜਦੋਂ ਨੈਚੁਰਲੀ ਹੈਗਾ, ਦੇਖੋ ਪੁਲਿਸ ਕੇਸ ਹੈਗਾ ਵਾ ਨਾ, ਕੋਈ ਵੀ ਬੰਦਾ ਜਿਹੜਾ ਹੈਗਾ ਵਾ, ਉਹਦੀ ਸਿਹਤ ਖਰਾਬ ਹੋ ਸਕਦੀ। ਪਰ ਅਸੀਂ ਇਮੀਡੀਏਟਲੀ, ਐਸਐਚਓ ਸਾਹਿਬ ਸਾਡੇ ਬੈਠੇ, ਇਹਨਾਂ ਨੇ ਇਮੀਡੀਏਟਲੀ ਅਸੀਂ ਹਸਪੀਟਲ ਬੱਚੀ ਨੂੰ ਦਾਖਲ ਕਰਾਇਆ। ਦੇਖੋ, ਬੱਚਾ ਤਾਂ ਬੱਚਾ ਹੀ ਹੈ, ਕ੍ਰਾਈਮ ਇੱਕ ਅ, ਵੱਖਰੀ ਚੀਜ਼ ਹੈਗੀ ਹੈ, ਇਨਸਾਨ ਤਾਂ ਇਨਸਾਨ ਹੈ।
ਕਾਰਨ ਕੀ ਰਹਿ ਗਿਆ? ਕਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਇਸ ਦੇ ਵਿੱਚ ਕਾਰਨ ਕੀ ਹੈ? ਦੋ ਲੜਕੀਆਂ ਦਾ ਕੀ ਮੇਨ ਰੋਲ ਹੈਗਾ ਇਸ ਦੇ ਵਿੱਚ?
ਐਕਚੁਅਲ ਇਹ ਜਿਹੜੀਆਂ ਦੋਨੇ ਬੱਚੀਆਂ ਹੈਗੀਆਂ ਨੇ, ਇਹਨਾਂ ਦਾ ਇਹ ਉੱਥੇ ਇਹਨਾਂ ਨੇ ਜੌਬ ਕੀਤਾ ਹੈਗਾ, ਉਹਨਾਂ ਦੇ ਨੋਨ ਵਿੱਚ ਹੈਗੇ ਨੇ ਔਰ ਉਹਨਾਂ ਦਾ ਮੇਨ ਸਸਪੈਕਟ ਹੈ।
ਜੀ।
ਨਿਰਮਲ ਜੀ, ਇੱਕ ਗੱਲ ਦੱਸੋ, ਜਦੋਂ ਪੀੜਿਤ ਲੜਕੀ ਕੁੱਲੜ ਪੀੜਤ ਜਿਹੜੇ ਓਨਰ ਹੈਗੇ ਸਹਿਜ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਕੁੜੀ ਸਾਨੂੰ ਬਲੈਕਮੇਲ ਕਰਦੀ ਸੀ। ਕਿਸ ਗੱਲ ਲਈ ਬਲੈਕਮੇਲ ਕਰ ਰਹੀ ਸੀ?
ਦੇਖੋ, ਇਹ ਜਿੰਨੀ ਕੁ ਗੱਲ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ, ਮਤਲਬ ਕੋਈ ਪੈਸਿਆਂ ਦੀ ਡਿਮਾਂਡ ਸੀਗੀ, ਉਹ ਵੀ ਨਾਰਮਲ ਜੀ ਡਿਮਾਂਡ ਸੀ, ਕੋਈ ਜ਼ਿਆਦਾ ਨਹੀਂ ਸੀਗੀ। ਫਿਲਹਾਲ ਇਹਨੂੰ ਵੀ ਜਿਹੜਾ ਹੈਗਾ ਅਸੀਂ ਪ੍ਰੋਪਰਲੀ ਹਜੇ ਇਨਵੈਸਟੀਗੇਟ ਕਰਾਂਗੇ ਕਿ ਇਸ ਤਰ੍ਹਾਂ ਦਾ ਕੀ ਸੀਗਾ, ਲੇਕਿਨ ਛੋਟੀ ਮੋਟੀ ਗੱਲ
ਕਿਆ ਇਹ ਲੜ ਲੜਕੀ ਦੀ ਕੋਈ ਸੈਲਰੀ ਦੇ ਕਾਰਨ, ਪੇਮੈਂਟ ਨਹੀਂ ਦੇਣ ਕਾਰਨ ਕੋਈ ਇੱਦਾਂ ਦੀ ਗੱਲ ਹੋਈ ਸੀ?
ਨਹੀਂ। ਫਿਲਹਾਲ ਦੇਖੋ, ਇਹ ਇਨਵੈਸਟੀਗੇਸ਼ਨ ਤਾਂ ਕੋਈ ਨਹੀਂ ਹੈ। ਆਫ ਰਿਕਾਰਡ ਕਈ ਗੱਲਾਂ ਸੁਣਨ ਨੂੰ ਆ ਰਹੀਆਂ, ਜਿੱਦਾਂ ਤੁਸੀਂ ਸੁਣੀਆਂ ਨੇ, ਅਸੀਂ ਵੀ ਸੁਣੀਆਂ ਹੈਗੀਆਂ ਨੇ, ਲੇਕਿਨ ਸਾਰਾ ਜਿਹੜਾ ਹੈਗਾ ਮੈਟਰ ਆਫ ਇਨਵੈਸਟੀਗੇਸ਼ਨ।
ਜੀ।
ਕਿਉਂਕਿ ਜਦੋਂ ਇਹ ਵੀਡੀਓ ਸ਼ੇਅਰ ਹੋਈ ਸੀ, ਜਦੋਂ ਲ- ਲੜਕੀ ਦੀ ਗ੍ਰਿਫਤਾਰੀ ਹੋਈ ਸੀ, ਸਹਿਜ ਇੱਥੇ ਮੌਕੇ ਤੇ ਆਇਆ ਸੀ, ਖੁਦ ਆਪਣੀ ਪੇਜ ਤੋਂ ਲਾਈਵ ਹੋਇਆ ਸੀ। ਉਹਨਾਂ ਨੇ ਇਹ ਕਿਹਾ ਗਿਆ ਕਿ ਇਹ ਲੜਕੀ ਮੈਨੂੰ ਬਲੈਕਮੇਲ ਕਰ ਰਹੀ ਸੀ, ਵੀਹ ਹਜ਼ਾਰ ਰੁਪਏ ਦੀ ਮੰਗ ਕਰ ਰਹੀ ਸੀ। ਇਹ ਗੱਲ ਪਤਾ ਲੱਗੀ, ਬਲੈਕਮੇਲ ਕਿਉਂ ਕਰ ਰਹੀ ਸੀ, ਕਿਸ ਗੱਲ ਨੂੰ ਲੈ ਕੇ ਕਰ ਰਹੀ ਸੀ?
ਦੇਖੋ, ਇਹ ਮੈਂ ਫਿਰ ਤੁਹਾਨੂੰ ਦੁਬਾਰਾ ਉਹੀ ਰਿਪੀਟ ਕਰਾਂਗਾ, it is matter of investigation. ਅਸੀਂ ਕਰਾਂਗੇ ਪ੍ਰੋਪਰਲੀ, ਇਸ ਗੱਲ ਨੂੰ ਵੀ ਵੈਰੀਫਾਈ ਕਰਕੇ ਤੁਹਾਨੂੰ ਦੱਸਾਂਗੇ, ਦੁਬਾਰਾ ਫਿਰ ਦੇ ਦਾਂਗੇ ਤੁਹਾਨੂੰ ਮਾਈਕ।
ਇਸ ਕੇਸ ਦੇ ਵਿੱਚ ਸਿਰਫ ਦੋ ਹੀ ਗ੍ਰਿਫਤਾਰੀਆਂ ਹੋਈਆਂ।
ਫਿਲਹਾਲ ਦੋ ਹੀ।
SMZ news ਦੇ ਲਈ ਜਲੰਧਰ ਤੋਂ।